ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਸੰਗਰਾਂਦ ਵਾਲੇ ਦਿਨ, ਪੁੰਨਿਆ ਵਾਲੇ ਦਿਨ ਜਾਂ ਫਿਰ ਮੱਸਿਆ ਵਾਲੇ ਦਿਨ, ਇਹਨਾਂ ਖਾਸ ਦਿਨਾਂ ਦੇ ਉੱਤੇ ਕੁਝ ਖਾਸ ਚੀਜ਼ਾਂ ਦਾ ਦਾਨ ਪੁੰਨ ਕਰਦੇ ਨੇ, ਸੇਵਾ ਕਰਦੇ ਨੇ। ਉਹਨਾਂ ਦੇ ਅੱਗੇ ਬੇਨਤੀ ਆ ਕਿ ਇਸ ਸੇਵਾ ਦੇ ਨਾਲ ਨਾਲ, ਇਹਨਾਂ ਚੀਜ਼ਾਂ ਦੇ ਦਾਨ ਪੁੰਨ ਦੇ ਨਾਲ ਨਾਲ ਜੇਕਰ ਆਹ ਇੱਕ ਕੰਮ ਹੋਰ ਵੀ ਕਰ ਲਓ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਤੁਹਾਡੀ ਕੀਤੀ ਹੋਈ ਸੇਵਾ ਦਾ ਤੁਹਾਨੂੰ ਤੁਹਾਡੀ ਸੋਚ ਤੋਂ ਕਿਤੇ ਵੱਧ ਕੇ ਫਲ ਮਿਲੇਗਾ, ਤੁਹਾਡੀ ਸੇਵਾ ਨੂੰ ਕਿਤੇ ਤੁਹਾਡੀ ਸੋਚ ਤੋਂ ਵੱਧ ਕੇ ਰੰਗ ਭਾਗ ਲੱਗਣਗੇ। ਤਾਂ ਉਹ ਕਿਹੜਾ ਕੰਮ ਆ, ਕਿੰਜ ਕਰਨਾ ਹੈ ਤੇ ਉਹ ਕਰਨ ਦੇ ਸਾਨੂੰ ਕੀ ਫਾਇਦੇ ਨੇ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਇਸ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਇਦਾਂ ਹੀ ਕਹਿੰਦੇ ਆ ਕਿ ਇੱਕ ਵਾਰ ਦੀ ਗੱਲ ਆ ਕਿ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਇੱਕ ਮਨੁੱਖ ਆ ਗਿਆ। ਉਹ ਆ ਕੇ ਉਹਨਾਂ ਨੂੰ ਕਹਿਣ ਲੱਗਾ ਕਿ ਬਾਬਾ ਜੀ, ਮੈਂ ਬਹੁਤ ਦੁਖੀ ਹਾਂ। ਬਾਬਾ ਜੀ ਨੇ ਕਿਹਾ ਵੀ ਭਾਈ, ਤੂੰ ਕਿਉਂ ਦੁਖੀ ਆ, ਦੁੱਖ ਦੱਸ ਤੈਨੂੰ ਕੀ ਆ? ਉਹਨੇ ਕਿਹਾ, ਬਾਬਾ ਜੀ, ਘਰ ਦੇ ਵਿੱਚ ਦੁੱਖ, ਰੋਗ, ਕਲੇਸ਼ ਰਹਿੰਦਾ ਹੈ। ਜਿੰਨੀ ਮੈਂ ਮਿਹਨਤ ਕਰਦਾ ਹਾਂ, ਮੇਰੀ ਕੀਤੀ ਹੋਈ ਮਿਹਨਤ ਦਾ ਮੈਨੂੰ ਪੂਰਾ ਫਲ ਨਹੀਂ ਮਿਲਦਾ। ਭਾਵ ਕਿ ਮੈਨੂੰ ਪਤਾ ਹੈ ਕਿ ਮੈਂ ਮਿਹਨਤ ਜਦੀ ਕਰਦਾ ਹਾਂ, ਪਰ ਮੇਰੀ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਰਹਿੰਦੀ, ਮਨ ਵੀ ਅਸ਼ਾਂਤ ਜਿਹਾ ਰਹਿੰਦਾ ਹੈ। ਬਾਬਾ ਜੀ ਨੇ ਕਿਹਾ, ਭਾਈ ਨੇਕ ਕਰਮ ਕਰ, ਨੇਕ ਕਮਾਈ ਕਰ, ਤੇਰੇ ਦੁੱਖ, ਰੋਗ, ਕਲੇਸ਼ ਆਪੇ ਕੱਟੇ ਜਾਣਗੇ। ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ, ਮੈਂ ਨੇਕ ਕੰਮ ਤਾਂ ਬਹੁਤ ਕਰਦਾ ਹਾਂ, ਮੈਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਬਹੁਤ ਦਾਨ ਪੁੰਨ ਕਰਦਾ ਹਾਂ। ਬਾਬਾ ਜੀ ਨੇ ਕਿਹਾ ਵੀ ਅੱਛਾ, ਦਾਨ ਪੁੰਨ ਕਰਦਾ ਹੈ, ਦੱਸ ਖਾਂ ਭਲਾ ਕੀ ਦਾਨ ਪੁੰਨ ਕਰਦਾ ਹੈ? ਉਹਨੇ ਕਿਹਾ, ਜੀ ਮੈਂ ਅੰਨ ਦਾ ਵੀ ਦਾਨ ਕਰ ਦਿੰਦਾ ਹਾਂ, ਧਨ ਦਾ ਵੀ ਦਾਨ ਕਰ ਦਿੰਦਾ ਹਾਂ। ਭਾਵ ਕਿ ਜੇ ਮੈਨੂੰ ਕੋਈ ਭੁੱਖਾ ਮਿਲੇ, ਭੋਜਨ ਪ੍ਰਸ਼ਾਦਾ ਛਕਾਉਣਾ ਹਾਂ, ਜਾਂ ਗੁਰੂ ਘਰ ਦੇ ਵਿੱਚ ਚੱਲਦੇ ਲੰਗਰਾਂ ਦੇ ਵਿੱਚ ਜਿੱਥੇ ਵੀ ਲੰਗਰ ਦੀ ਸੇਵਾ ਹੁੰਦੀ ਹੋਵੇ, ਮੈਂ ਉੱਥੇ ਜਿੰਨੇ ਕੁ ਜੋਗਾ ਹਾਂ ਓਨਾ ਕੁ ਹਿੱਸਾ ਜ਼ਰੂਰ ਪਾ ਕੇ ਆਉਣਾ ਹਾਂ। ਜੇ ਕਿਸੇ ਨੂੰ ਪੈਸੇ ਧੇਲੇ ਦੀ ਲੋੜ ਹੋਵੇ ਤਾਂ ਮੈਂ ਉਹਦੀ ਜਿੰਨੀ ਕੁ ਮਦਦ ਕਰ ਸਕਾਂ ਜ਼ਰੂਰ ਕਰਦਾ ਹੁੰਨਾ, ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦਾ। ਬਾਬਾ ਜੀ ਨੇ ਕਿਹਾ, ਅੱਛਾ, ਫਿਰ ਤਾਂ ਬਹੁਤ ਵਧੀਆ ਗੱਲ ਆ ਕਿ ਤੂੰ ਨੇਕ ਕੰਮ ਕਰਦਾ ਹੈ, ਪਰ ਇਹ ਦੱਸ, ਇਸ ਤੋਂ ਇਲਾਵਾ ਵੀ ਕੁਝ ਹੋਰ ਕਰਦਾ ਹੈ ਜਾਂ ਇੰਨਾ ਹੀ ਆ? ਤਾਂ ਉਹਨੇ ਕਿਹਾ, ਬਾਬਾ ਜੀ, ਇਸ ਤੋਂ ਇਲਾਵਾ ਮੈਂ ਹੋਰ ਕੀ ਕਰਨਾ? ਬਾਬਾ ਜੀ ਨੇ ਕਿਹਾ, ਨਾਮ ਦੀ ਕਮਾਈ ਤੇਰੀ ਕਿੰਨੀ ਕੁ ਆ? ਨਾਮ ਦੀ ਕਮਾਈ ਬਾਰੇ ਪੁੱਛਿਆ ਤਾਂ ਉਹਨੇ ਕਿਹਾ, ਬਾਬਾ ਜੀ, ਨਾਮ ਦੀ ਕਮਾਈ ਤਾਂ ਪੱਲੇ ਨਹੀਂ ਆ, ਕਿਉਂਕਿ ਕੰਮਾਂ ਕਾਰਾਂ ਕਰਕੇ ਜਿਉਂ ਸਵੇਰ ਤੋਂ ਉੱਠੀਦਾ ਹੈ, ਅੱਧੀ ਰਾਤ ਨੂੰ ਘਰ ਵਾਪਸ ਆਈਦਾ ਹੈ, ਨਾਮ ਜਪਣ ਦੇ ਲਈ ਸਮਾਂ ਹੀ ਨਹੀਂ ਮਿਲਦਾ, ਘਰ ਦੀਆਂ ਕੰਮਕਾਰ ਜ਼ਿੰਮੇਵਾਰੀਆਂ ਬਹੁਤ ਨੇ। ਬਾਬਾ ਜੀ ਨੇ ਕਿਹਾ, ਭਾਈ ਤੂੰ ਇੱਥੇ ਹੀ ਤਾਂ ਗਲਤੀ ਕਰ ਰਿਹਾ ਹੈ ਕਿ ਤੈਨੂੰ ਇਹ ਨਹੀਂ ਪਤਾ ਨਾਮ ਤੋਂ ਬਿਨਾਂ ਕੀਤੇ ਹੋਏ ਸਭ ਕੰਮ ਜ਼ੀਰੋ ਨੇ ਤੇ ਜ਼ੀਰੋਆਂ ਦੀ ਕੀਮਤ ਕਿੰਨੀ ਕੁ ਹੁੰਦੀ ਆ ਤੈਨੂੰ ਖੁਦ ਨੂੰ ਪਤਾ ਹੈ।
ਉਹ ਮਨੁੱਖ ਕੁਝ ਦੇਰ ਚੁੱਪ ਕੀਤਾ ਰਿਹਾ, ਫਿਰ ਬੋਲਿਆ, ਬਾਬਾ ਜੀ, ਜੋ ਵੀ ਮੈਂ ਅੱਜ ਤੱਕ ਭਲੇ ਦੇ ਕੰਮ ਕਰਦਾ ਰਿਹਾ ਹਾਂ, ਫਿਰ ਉਹ ਸਭ ਜ਼ੀਰੋ ਹੀ ਨੇ। ਇਹਨਾਂ ਦਾ ਮੈਨੂੰ ਕੋਈ ਲਾਭ ਨਹੀਂ, ਕੋਈ ਫਲ ਨਹੀਂ। ਮੈਂ ਐਵੇਂ ਹੀ ਆਪਣਾ ਇੰਨਾ ਪੈਸਾ ਤੇ ਸਮਾਂ ਬਰਬਾਦ ਕਰ ਲਿਆ। ਬਾਬਾ ਜੀ ਨੇ ਕਿਹਾ ਵੀ ਇਹ ਤੈਨੂੰ ਕਿਹਨੇ ਕਿਹਾ ਵੀ ਤੈਨੂੰ ਇਸ ਦਾ ਲਾਭ ਨਹੀਂ ਆ? ਇਹਨਾਂ ਕੰਮਾਂ ਦਾ ਤੈਨੂੰ ਤੇਰੀ ਸੋਚ ਤੋਂ ਕਿਤੇ ਵੱਧ ਕੇ ਲਾਭ ਮਿਲੇਗਾ, ਕਿਤੇ ਵੱਧ ਕੇ ਫਲ ਮਿਲੇਗਾ, ਜੇਕਰ ਤੂੰ ਇੱਕ ਕਮਾ ਲਵੇਂ, ਕਿਉਂਕਿ ਜਿੰਨੀ ਦੇਰ ਤੱਕ ਜ਼ੀਰੋਆਂ ਦੇ ਅੱਗੇ ਇੱਕ ਨਹੀਂ ਲੱਗਦਾ, ਓਨੀ ਦੇਰ ਤੱਕ ਜ਼ੀਰੋਆਂ ਦੀ ਕੀਮਤ ਨਹੀਂ ਪੈਂਦੀ। ਇਸ ਕਰਕੇ ਇਹਨਾਂ ਜ਼ੀਰੋਆਂ ਦੀ ਕੀਮਤ ਪਾਉਣ ਦੇ ਲਈ ਤੈਨੂੰ ਸਭ ਤੋਂ ਪਹਿਲਾਂ ਇੱਕ ਕਮਾਉਣਾ ਪੈਣਾ ਹੈ। ਤੇ ਉਹ ਇੱਕ ਕਿਵੇਂ ਕਮਾਇਆ ਜਾਂਦਾ ਹੈ? ਨਾਮ ਜਪ ਕੇ। ਉਹ ਨਾਮ ਇੱਕ ਹੈ ਤੇ ਬਾਕੀ ਦੇ ਜੋ ਵੀ ਕੰਮ ਧੰਦੇ ਆਪਾਂ ਕਰਦੇ ਹਾਂ, ਭਾਵੇਂ ਆਪਾਂ ਆਪਣੇ ਘਰ ਦੇ ਕੰਮ ਕਰਦੇ ਹਾਂ, ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਕਾਰੋਬਾਰ ਨੂੰ ਦੇਖਦੇ ਹਾਂ ਜਾਂ ਫਿਰ ਕਿਸੇ ਦਾ ਭਲਾ ਕਰ ਰਹੇ ਹਾਂ, ਇਹ ਸਭ ਜ਼ੀਰੋਆਂ ਹੀ ਆ। ਸਵੇਰੇ ਉੱਠ ਕੇ ਕਮਾਏ ਹੋਏ ਇੱਕ ਕਰਕੇ ਕੀਮਤ ਪੈਣੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਇਹ ਨਾ ਸੋਚ ਵੀ ਸਿਰਫ ਭਲੇ ਦੇ ਕੰਮ ਕੀਤਿਆਂ ਹੀ ਤੇਰਾ ਭਲਾ ਹੋ ਜਾਵੇਗਾ। ਸਭ ਤੋਂ ਪਹਿਲਾਂ ਨਾਮ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠਿਆ ਕਰ, ਇਸ਼ਨਾਨ ਕਰਕੇ ਉਸ ਪਰਮਾਤਮਾ ਨੂੰ ਯਾਦ ਕਰਿਆ ਕਰ। ਜਿਵੇਂ ਵੀ ਕਰ ਸਕਦਾ ਹੈ, ਜਿੰਨਾ ਵੀ ਸਮਾਂ ਕਰ ਸਕਦਾ ਹੈ, ਪਰ ਉਹਦੀ ਯਾਦ ਵਿੱਚ ਬੈਠਿਆ ਕਰ। ਫਿਰ ਦੇਖਣਾ ਤੇਰੇ ਹਰ ਇੱਕ ਕੰਮ ਦੇ ਵਿੱਚ ਉਹ ਮਾਲਕ ਪ੍ਰਤੱਖ ਆਪ ਵਰਤੇਗਾ। ਬਾਬਾ ਜੀ ਨੇ ਕਿਹਾ, ਤੇ ਦੂਸਰੀ ਗੱਲ, ਅੱਜ ਤੋਂ ਬਾਅਦ ਆਪਣੀ ਕੀਤੀ ਹੋਈ ਸੇਵਾ ਨੂੰ ਕਦੇ ਵੀ ਦਾਨ ਪੁੰਨ ਨਹੀਂ ਕਹਿਣਾ। ਦਾਨ ਪੁੰਨ ਉਹ ਹੁੰਦਾ ਹੈ ਜੋ ਆਪਾਂ ਆਪਣੀ ਚੀਜ਼ ਦੇ ਵਿੱਚੋਂ ਕਰਦੇ ਹਾਂ, ਉਹਨੂੰ ਆਪਾਂ ਕਹਿੰਦੇ ਹਾਂ ਕਿ ਇਹ ਮੈਂ ਦਾਨ ਕਰ ਦਿੱਤਾ। ਸਾਡੇ ਕੋਲ ਆਪਣਾ ਕੀ ਆ? ਸਭ ਤਾਂ ਉਸ ਮਾਲਕ ਪਰਮ ਪਿਤਾ ਪਰਮਾਤਮਾ ਦਾ ਹੀ ਹੈ, ਉਹਦੇ ਵਿੱਚੋਂ ਹੀ ਅਸੀਂ ਵਰਤ ਰਹੇ ਹਾਂ। ਤੇ ਜੋ ਕਿਸੇ ਦੀ ਮਦਦ ਕਰਦੇ ਹਾਂ, ਉਹ ਵੀ ਤਾਂ ਉਸ ਮਾਲਕ ਦੇ ਦਿੱਤੇ ਵਿੱਚੋਂ ਹੀ ਕਰ ਰਹੇ ਹਾਂ। ਹੋ ਸਕਦਾ ਉਹ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਸਾਡੀਆਂ ਲੋੜਾਂ ਜ਼ਰੂਰਤਾਂ ਤੋਂ ਵੱਧ ਦਿੱਤਾ ਹੀ ਇਸ ਕਰਕੇ ਹੋਵੇ ਕਿ ਅਸੀਂ ਕਿਸੇ ਦੀ ਮਦਦ ਕਰ ਸਕੀਏ, ਕਿਸੇ ਦੀ ਬਾਂਹ ਫੜ ਸਕੀਏ। ਇਹ ਕੰਮ ਕਰਨ ਦਾ ਪਰਮਾਤਮਾ ਜੀ ਦਾ ਭਾਵ ਹੈ ਕਿ ਹਰ ਇੱਕ ਜੀਵ ਨੂੰ ਉਸ ਦੀ ਮਦਦ ਕਰਨੀ ਹੈ, ਜੋ ਕਿ ਪਰਮ ਪਿਤਾ ਪਰਮਾਤਮਾ ਜੀ ਕਰ ਰਹੇ ਹਨ। ਆਪਾਂ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰਦੇ, ਬਸ ਜਦੋਂ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ, ਜਿਹੜੇ ਜੀਵ ਦਾ ਉਹਨਾਂ ਨੇ ਭਲਾ ਕਰਵਾਉਣਾ ਹੁੰਦਾ ਹੈ, ਉਹਨੂੰ ਹੀ ਫਿਰ ਮਾਲਕ ਦਾਤਾਂ ਦਿੰਦੇ ਨੇ ਤੇ ਉਹਨੂੰ ਹੀ ਉਹ ਦਾਤਾਂ ਅੱਗੇ ਵੰਡਣ ਦੀ ਨੀਅਤ ਵੀ ਦਿੰਦੇ ਨੇ। ਨਹੀਂ ਤਾਂ ਦੁਨੀਆ ਦੇ ਵਿੱਚ ਐਸੇ ਵੀ ਲੋਕ ਨੇ ਜਿਨ੍ਹਾਂ ਦੇ ਕੋਲ ਬਹੁਤ ਕੁਝ, ਜਿਹਦੇ ਨਾਲ ਉਹ ਕਿਸੇ ਲੋੜਵੰਦ ਗਰੀਬ ਦਾ ਭਲਾ ਕਰ ਸਕਦੇ ਆ, ਕਿਸੇ ਦੀ ਬਾਂਹ ਫੜ ਸਕਦੇ ਆ, ਕਿਸੇ ਦੀ ਮਦਦ ਕਰ ਸਕਦੇ ਆ, ਪਰ ਉਹ ਨਹੀਂ ਕਰਦੇ ਕਿਉਂਕਿ ਉਹਨਾਂ ਕੋਲ ਸੇਵਾ ਕਰਨ ਦੀ ਨੀਅਤ ਨਹੀਂ ਆ। ਅਸੀਂ ਆਪਣੀਆਂ ਲੋੜਾਂ ਜ਼ਰੂਰਤਾਂ ਵਧੀਆ ਤਰੀਕੇ ਦੇ ਨਾਲ ਪੂਰੀਆਂ ਕਰ ਰਹੇ ਹਾਂ, ਸਾਡੇ ਹੱਥੋਂ ਕੋਈ ਚੰਗਾ ਕੰਮ ਵੀ ਹੋ ਰਿਹਾ ਹੈ, ਕਿਸੇ ਦੀ ਮਦਦ ਵੀ ਕਰ ਰਹੇ ਹਾਂ, ਤਾਂ ਪਰਮਾਤਮਾ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਹੇ ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਆ, ਸ਼ੁਕਰ ਹੈ ਕਿ ਤੁਸੀਂ ਦਾਤਾਂ ਮੈਨੂੰ ਦਿੱਤੀਆਂ, ਤਾਂ ਅਸੀਂ ਤੁਹਾਡਾ ਹੀ ਖਾਂਦੇ ਹਾਂ, ਤੁਹਾਡਾ ਦਿੱਤਾ ਹੀ ਵਰਤਦੇ ਹਾਂ, ਤੁਹਾਡਾ ਦਿੱਤਾ ਹੀ ਅੱਗੇ ਵੰਡਦੇ ਹਾਂ।
ਪਰਮਾਤਮਾ ਕਰਦੇ ਸਭ ਦੇ ਲਈ ਆ, ਸਭ ਕੁਝ ਤੁਸੀਂ ਹੋ ਤੇ ਵਡਿਆਈਆਂ ਸਾਨੂੰ ਦੇ ਰਹੇ ਹੋ। ਤੁਸੀਂ ਇਹ ਸੇਵਾ ਦੇ ਲਈ ਮੈਨੂੰ ਚੁਣਿਆ, ਇਹਦੇ ਲਈ ਮਾਲਕ ਦਾ ਬਾਰ-ਬਾਰ ਸ਼ੁਕਰਾਨਾ ਕਰਨਾ। ਤੀਸਰੀ ਗੱਲ ਮਹਾਂਪੁਰਖਾਂ ਨੇ ਸਮਝਾਈ। ਮਹਾਂਪੁਰਖਾਂ ਨੇ ਕਿਹਾ, ਪੁੱਤਰ, ਜਦੋਂ ਵੀ ਬਾਹਰ ਸੇਵਾ ਕਰਨ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਘਰ ਦੀ ਸੇਵਾ, ਮਾਪਿਆਂ ਦੀ ਸੇਵਾ, ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ ਨਹੀਂ ਭੁੱਲਣੀ, ਕਿਉਂਕਿ ਜੇਕਰ ਤੁਹਾਡੇ ਮਾਪੇ, ਤੁਹਾਡੇ ਬਜ਼ੁਰਗ ਘਰ ਦੇ ਵਿੱਚ ਤੁਹਾਡੇ ਹੱਥੋਂ ਦੁਖੀ ਆ, ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰੋ, ਕਿਸੇ ਦੀ ਮਦਦ ਕਰੋ, ਫਿਰ ਭਾਵੇਂ ਤੁਸੀਂ ਸਾਰਾ ਦਿਨ ਬੈਠ ਕੇ ਨਾਮ ਵੀ ਜਪ ਲਓ, ਤਾਂ ਵੀ ਤੁਹਾਨੂੰ ਕੋਈ ਫਲ ਨਹੀਂ ਮਿਲਣਾ। ਸਭ ਤੋਂ ਪਹਿਲੀ ਸੇਵਾ ਸਾਡੇ ਘਰ ਤੋਂ ਹੀ ਸ਼ੁਰੂ ਹੁੰਦੀ ਆ। ਮਾਪਿਆਂ ਦੇ ਰੂਪ ਦੇ ਵਿੱਚ, ਸਾਡੇ ਬਜ਼ੁਰਗਾਂ ਦੇ ਰੂਪ ਦੇ ਵਿੱਚ ਸਭ ਤੋਂ ਪਹਿਲੀ ਇਹ ਸੇਵਾ ਕਰਨੀ ਆ। ਜੋ ਵੀ ਘਰ ਦੇ ਵਿੱਚ ਬਜ਼ੁਰਗ ਨੇ, ਦਾਦਾ ਜੀ, ਦਾਦੀ ਜੀ, ਜੋ ਵੀ ਬਜ਼ੁਰਗ ਨੇ, ਸਭ ਦੀ ਸੇਵਾ ਕਰਨੀ। ਸਗੋਂ ਜੇ ਆਸ-ਪਾਸ ਵੀ ਸਾਡੇ ਕੋਈ ਐਸਾ ਬਜ਼ੁਰਗ ਹੈ ਜਿਹਨੂੰ ਉਹਦੇ ਧੀਆਂ ਪੁੱਤਰ ਨਹੀਂ ਸਾਂਭਦੇ, ਉਹਦੀ ਵੀ ਸੇਵਾ ਕਰੋ ਤੇ ਉਹਦੇ ਧੀਆਂ ਪੁੱਤਰਾਂ ਨੂੰ ਜਾ ਕੇ ਪ੍ਰੇਰਨਾ ਵੀ ਦਿਓ। ਭਾਵੇਂ ਕਿ ਤੁਹਾਨੂੰ ਅੱਗੋਂ ਚਾਰ ਗੱਲਾਂ ਹੀ ਸੁਣਨ ਨੂੰ ਮਿਲ ਜਾਣ, ਪਰ ਜ਼ਰੂਰ ਪ੍ਰੇਰਨਾ ਦਿਓ ਕਿ ਭਾਈ ਪਹਿਲੀ ਸੇਵਾ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ। ਇਹ ਸੇਵਾ ਦੇ ਅੱਗੇ ਸੱਤ ਸੇਵਾ ਫੇਲ ਨੇ। ਜਿਹਨੇ ਇਹ ਸੇਵਾ ਕਰ ਲਈ, ਸਮਝੋ ਸਭ ਸੇਵਾ ਦਾ ਫਲ ਉਹਨੂੰ ਮਿਲ ਗਿਆ। ਜਿਹਨੇ ਇਹ ਸੇਵਾ ਛੱਡ ਦਿੱਤੀ, ਬਾਹਰ ਜਾ ਕੇ ਸੇਵਾ ਕੀਤੀ, ਉਹ ਜਿੰਨੀ ਮਰਜ਼ੀ ਬਾਹਰ ਸੇਵਾ ਕਰੇ, ਪਾਠ ਪੂਜਾ ਕਰ ਲਵੇ, ਉਹਨੂੰ ਕੋਈ ਫਲ ਨਹੀਂ ਮਿਲਣਾ। ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ, ਬਜ਼ੁਰਗਾਂ ਦੀ ਸੇਵਾ ਕਰਨੀ ਆ। ਇਹ ਇੱਕ ਵਾਰ ਤੁਰ ਗਏ ਫਿਰ ਨਹੀਂ ਲੱਭਣੇ। ਬਜ਼ੁਰਗ ਸਾਡੇ ਘਰਾਂ ਦੀਆਂ ਬਰਕਤਾਂ ਨੇ, ਕਿਉਂਕਿ ਵਿਹੜੇ ਦੇ ਵਿੱਚ ਬੈਠ ਕੇ ਸਾਨੂੰ ਪਤਾ ਨਹੀਂ ਕਿੰਨੀਆਂ ਅਸੀਸਾਂ ਦਿੰਦੇ ਨੇ, ਹਰ ਵੇਲੇ ਸਾਡਾ ਭਲਾ ਮੰਗਦੇ ਨੇ। ਉਹਨਾਂ ਦੇ ਡਾਂਟ ਦੇ ਵਿੱਚ ਵੀ ਸਾਡੇ ਲਈ ਭਲਾ ਹੀ ਹੁੰਦਾ ਹੈ। ਸਾਡੇ ਚੰਗੇ ਕਰਕੇ ਸਾਨੂੰ ਡਾਂਟਦੇ ਨੇ। ਜੋ ਕਹਿ ਦਿੰਦੇ ਨਾ ਸਾਡੇ ਕੰਮ ਧੰਦਿਆਂ ਦੇ ਵਿੱਚ ਬਰਕਤ ਨਹੀਂ ਪੈਂਦੀ, ਮੈਂ ਕਹਿੰਦੀ ਹਾਂ ਉਹ 4 ਦਿਨ ਆਪਣੇ ਬਜ਼ੁਰਗਾਂ ਦੀ ਸੇਵਾ ਕਰਕੇ ਦੇਖ ਲਓ। ਬਜ਼ੁਰਗਾਂ ਦੇ ਮਨ ਅੰਦਰੋਂ ਨਿਕਲੀਆਂ ਅਸੀਸਾਂ ਨੇ ਸਾਡੇ ਸਾਰੇ ਰੁਕੇ ਹੋਏ ਕੰਮ ਤੋਰ ਦੇਣੇ ਆ, ਕਿਉਂਕਿ ਮਾਂ-ਬਾਪ ਦੀਆਂ, ਬਜ਼ੁਰਗਾਂ ਦੀਆਂ ਅਸੀਸਾਂ ਦੇ ਵਿੱਚ ਉਹ ਤਾਕਤ ਆ ਜੋ ਸਾਡੇ ਪੁੱਠੇ ਪਏ ਲੇਖਾਂ ਨੂੰ ਵੀ ਸਿੱਧੇ ਕਰ ਸਕਦੇ ਨੇ। ਅਤੇ ਜਿੰਨੇ ਮਾਂ-ਬਾਪ ਨੂੰ ਦੁਖੀ ਕੀਤਾ, ਉਹ ਜਿੱਥੇ ਮਰਜ਼ੀ ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੀ ਜਾਵੇ, ਉਹਦਾ ਭਲਾ ਨਹੀਂ ਹੋ ਸਕਦਾ। ਮਾਂ-ਪਿਓ ਕਦੇ ਵੀ ਆਪਣੇ ਬੱਚਿਆਂ ਨੂੰ ਵੱਧ ਅਸੀਸਾਂ ਨਹੀਂ ਦਿੰਦੇ, ਹਮੇਸ਼ਾ ਭਲਾ ਮੰਗਦੇ ਆ। ਪਰ ਜਦੋਂ ਕੋਈ ਬੱਚਾ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਹੁੰਦਾ ਆ, ਮਾਂ-ਬਾਪ ਦੀਆਂ ਆਂਦਰਾਂ ਨੂੰ ਠੰਡ ਪਾਉਂਦਾ ਹੈ, ਭਾਵ ਕਿ ਚੰਗੇ ਕੰਮ ਕਰਦਾ ਹੈ, ਤਾਂ ਮਾਂ-ਬਾਪ ਦਾ ਅੰਦਰ ਆਪਣੇ ਆਪ ਖੁਸ਼ ਹੁੰਦਾ ਹੈ। ਅੰਦਰੋਂ ਆਪਣੇ ਆਪ ਹੀ ਦੁਆਵਾਂ ਅਸੀਸਾਂ ਨਿਕਲਦੀਆਂ ਨੇ। ਉਸ ਬੱਚੇ ਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਤੇ ਜੋ ਬੱਚੇ ਆਪਣੇ ਮਾਂ-ਬਾਪ ਦੇ ਕਹਿਣੇ ਦੇ ਵਿੱਚ ਨਹੀਂ ਹੁੰਦੇ, ਉਹਨਾਂ ਦਾ ਅਪਮਾਨ ਕਰਦੇ ਨੇ। ਮਾਂ-ਬਾਪ ਕੁਝ ਨਹੀਂ ਕਹਿੰਦੇ, ਮਾਂ-ਬਾਪ ਤਾਂ ਹਮੇਸ਼ਾ ਬੱਚਿਆਂ ਦਾ ਭਲਾ ਹੀ ਮੰਗਦੇ ਆ। ਇਹੀ ਕਹਿ ਰਹੇ ਹੁੰਦੇ ਨੇ, ਪਰਮਾਤਮਾ ਇਹਦੀ ਗਲਤੀ ਦੇ ਲਈ ਇਹਨੂੰ ਮਾਫ ਕਰ ਦਵੀਂ। ਪਰਮਾਤਮਾ ਮਾਫੀ ਨਹੀਂ ਦੇਵੇਗਾ, ਉਹਦੇ ਤੇ ਪੂਰੀ ਕੁਦਰਤ ਕਾਇਨਾਤ ਵੀ ਨਾਰਾਜ਼ ਹੋ ਜਾਂਦੀ ਆ।
ਜੋ ਆਪਣੇ ਮਾਂ-ਬਾਪ ਦਾ ਅਪਮਾਨ ਕਰਦੇ ਨੇ। ਸੋ ਇਹ ਸੇਵਾ, ਆਪਣੇ ਘਰ ਦੀ ਸੇਵਾ ਸਭ ਤੋਂ ਪਹਿਲਾਂ ਸੰਭਾਲਣੀ ਆ ਤੇ ਜੋ ਵੀ ਆਪਾਂ ਹੱਥੀਂ ਸੇਵਾ ਕਰਦੇ ਆ ਉਹਨੂੰ ਕਦੇ ਵੀ ਦਾਨ ਨਹੀਂ ਕਹਿਣਾ। ਇਹ ਤਾਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਅਸੀਂ ਖੁਦ ਵਰਤ ਰਹੇ ਹਾਂ ਤੇ ਸਾਨੂੰ ਪਰਮਾਤਮਾ ਨੇ ਅੱਗੇ ਵੰਡਣ ਜੋਗੇ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ? ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨੀ ਸਿਖਾਈ ਆ। ਨਾਮ ਜਪਣਾ ਤੇ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣ ਨੂੰ ਕਿਹਾ ਹੈ। ਸਿੱਖ ਨੂੰ ਇਕੱਲਿਆਂ ਖਾਣ ਦਾ ਹੁਕਮ ਹੀ ਨਹੀਂ, ਥੋੜੇ ਤੋਂ ਥੋੜਾ, ਬਹੁਤੇ ਚੋਂ ਬਹੁਤਾ ਜ਼ਰੂਰ ਦਾਨ ਕਰੋ, ਕਿਉਂਕਿ ਸਿੱਖ ਜੇ ਵੰਡ ਕੇ ਨਹੀਂ ਖਾਂਦਾ ਉਹਨੂੰ ਹਜਮ ਹੀ ਨਹੀਂ ਹੋ ਸਕਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਵੰਡਣ ਵਾਲੇ ਬਣਾਇਆ ਹੈ। ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ, ਹੰਕਾਰ ਨਹੀਂ ਕਰਨਾ ਇਸ ਗੱਲ ਦਾ, ਮਾਲਕ ਨੂੰ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਇਹ ਕਿਰਪਾ ਤੁਸੀਂ ਕੀਤੀ ਹੈ, ਸਾਨੂੰ ਇੰਨੇ ਜੋਗਾ ਕੀਤਾ ਕਿ ਅਸੀਂ ਕਿਸੇ ਦੀ ਮਦਦ ਕਰ ਸਕੀਏ। ਪਰ ਇਸ ਗੱਲ ਦਾ ਕਦੇ ਹੰਕਾਰ ਨਹੀਂ ਕਰਨਾ, ਕਿਸੇ ਦੀ ਮਦਦ ਕਰਕੇ ਉਹਨੂੰ ਜਤਾਉਣਾ ਨਹੀਂ ਆ। ਬਸ ਮੁੱਕਦੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਸੇਵਾ ਕਰਦੇ ਹੋ, ਭਾਵੇਂ ਤੁਸੀਂ ਮੱਸਿਆ ਵਾਲੇ ਦਿਨ, ਪੁੰਨਿਆ ਵਾਲੇ ਦਿਨ ਕਿਸੇ ਖਾਸ ਚੀਜ਼ ਦੇ ਨਾਲ ਕਿਸੇ ਦੀ ਮਦਦ ਕਰ ਰਹੇ ਹੋ, ਜਿਹਨੂੰ ਤੁਸੀਂ ਦਾਨ ਪੁੰਨ ਕਹਿ ਰਹੇ ਹੋ, ਤਾਂ ਕਿਸੇ ਦੀ ਮਦਦ ਕਰ ਰਹੇ ਹੋ, ਕਿਸੇ ਨੂੰ ਰੋਟੀ ਖਵਾ ਰਹੇ ਹੋ, ਕਿਸੇ ਨੂੰ ਕੱਪੜਾ ਦੇ ਰਹੇ ਹੋ, ਕਿਸੇ ਨੂੰ ਪੈਸੇ ਦੇ ਨਾਲ ਮਦਦ ਕਰ ਰਹੇ ਹੋ। ਤੁਸੀਂ ਪੁੰਨਿਆ ਵਾਲੇ ਦਿਨ, ਸੰਗਰਾਂਦ ਵਾਲੇ ਦਿਨ, ਕਿਸੇ ਖਾਸ ਦਿਨ ਤਿਉਹਾਰ ਤੇ ਵੀ ਕਿਸ ਤਰ੍ਹਾਂ ਦੀ ਮਦਦ ਕਿਸੇ ਦੀ ਕਰ ਰਹੇ ਹੋ, ਵੱਡੇ ਭਾਗਾਂ ਵਾਲੇ ਹੋ। ਚਲੋ ਇੱਕ ਦਿਨ ਦੇ ਲਈ ਤਾਂ ਨੇਕ ਕਮਾਈ ਕੀਤੀ, ਹਰ ਵੇਲੇ ਹੀ ਕਰਨੀ ਹੈ। ਜਦੋਂ ਕੋਈ ਆਸ-ਪਾਸ ਲੋੜਵੰਦ ਦਿਸਦਾ ਤਾਂ ਉਹਦੀ ਮਦਦ ਲਈ ਸਭ ਤੋਂ ਅੱਗੇ ਜਾਣਾ ਹੈ। ਗੁਰੂ ਨਾਨਕ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ ਤੇ ਉਹ ਦਸਵੰਧ ਨੂੰ ਕਿੱਥੇ ਵਰਤਣਾ ਹੈ? ਕਲਗੀਧਰ ਪਾਤਸ਼ਾਹ ਕਹਿੰਦੇ ਕਿ ਜਦੋਂ ਦਸਵੰਧ ਲੈ ਕੇ ਗੁਰੂ ਘਰ ਆਉਣ ਲੱਗੇ ਤਾਂ ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖੀਂ, ਜੇ ਤੈਨੂੰ ਤੇਰੇ ਆਸ-ਪਾਸ ਕੋਈ ਲੋੜਵੰਦ ਗਰੀਬ ਦਿਸਿਆ, ਸਭ ਤੋਂ ਪਹਿਲਾਂ ਉਹਦੀ ਮਦਦ ਕਰੀਂ, ਫਿਰ ਬਚਿਆ ਹੋਇਆ ਗੁਰੂ ਘਰ ਵਿੱਚ ਲੈ ਆਵੀਂ। ਜੇ ਨਾ ਵੀ ਗੁਰੂ ਘਰ ਭੇਂਟ ਕਰ ਸਕਿਆ ਤਾਂ ਵੀ ਕੋਈ ਗੱਲ ਨਹੀਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਬਚਨ ਪਾਤਸ਼ਾਹ ਦੇ ਨੇ। ਸਭ ਤੋਂ ਪਹਿਲਾਂ ਕਿਸੇ ਲੋੜਵੰਦ ਦੀ ਬਾਂਹ ਫੜਨ ਨੂੰ ਕਿਹਾ ਹੈ, ਕਿਸੇ ਦਾ ਸਹਾਰਾ ਬਣਨ ਨੂੰ ਕਿਹਾ ਹੈ। ਭਲੇ ਦੇ ਕੰਮ ਕਰਨੇ ਆ, ਜਿੱਥੇ ਵੀ ਸੇਵਾ ਕਰ ਸਕਦੇ ਆ ਹੱਥੀਂ ਸੇਵਾ ਕਰਨੀ ਆ, ਅੰਨ ਦੇ ਨਾਲ, ਧਨ ਦੇ ਨਾਲ ਜਿਵੇਂ ਦੀ ਸੇਵਾ ਕਰ ਸਕਦੇ ਆ ਕਰਨੀ ਆ। ਪਰ ਸਭ ਤੋਂ ਪਹਿਲਾਂ ਨਾਮ ਦੀ ਕਮਾਈ ਵੀ ਕਰਨੀ, ਇਹ ਨਹੀਂ ਭੁੱਲਣਾ ਵੀ ਨਾਮ ਜਪਣਾ ਵੀ ਸਾਡੇ ਲਈ ਜ਼ਰੂਰੀ ਆ। ਨਾਮ ਵੀ ਜਪਣਾ ਹੈ, ਸੇਵਾ ਵੀ ਕਰਨੀ ਆ। ਸੋ ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ ਜੀ। ਜੇਕਰ ਵੀਡੀਓ ਬਣਾਉਂਦਿਆਂ ਹੋਇਆਂ ਕੋਈ ਕਿਸੇ ਪ੍ਰਕਾਰ ਦੀ ਗਲਤੀ ਰਹਿ ਗਈ ਹੋਵੇ, ਵਿਚਾਰ ਕਰਦਿਆਂ ਹੋਇਆਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।